ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਰੇ, ਤੁਸੀਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਿਓ, ਵੀਡੀਓ 'ਚ ਇੱਕ ਡਿਸਕਲੇਮਰ ਹੈ ਜੀ, ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਅਸਲੇ ਨੂੰ ਪ੍ਰਮੋਟ ਨਹੀਂ ਕਰਦੇ ਤੇ ਨਾ ਹੀ ਸਾਡੇ ਚਾਹੁੰਦੇ ਆ। ਤੁਸੀਂ ਦੇਖ ਲਓ, ਸੇਫਟੀ ਵਾਸਤੇ ਆਪਾਂ ਮੈਗਜ਼ੀਨ ਕੱਢ ਕੇ ਸਾਈਡ ਤੇ ਰੱਖਿਆ ਪਿਆ ਤੇ ਖਾਲੀ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਵੀਡੀਓ 'ਚ ਅੱਗੇ ਸ਼ੁਰੂ ਕਰਦੇ ਹਾਂ। ਤੁਸੀਂ ਕਹੋਗੇ 315 bore ਤੇ ਬਹੁਤ ਜ਼ਿਆਦਾ ਵੀਡੀਓ ਆ ਰਹੀਆਂ ਨੇ। ਵੀਰੇ ਦੇਖੋ, ਮੇਰਾ ਚੈਨਲ ਜਿਹੜਾ ਹੈਗਾ ਗਾ, ਮੇਰਾ ਚੈਨਲ ਖੁਦ ਵੀ ਸਿਰਫ ਨਾਮ ਲਈ ਆ। ਮੈਂ ਤੁਹਾਡੇ ਮੇਰੇ ਭਾਈਆਂ ਦੇ ਕਹਿਣ ਤੇ ਮੈਂ ਵੀਡੀਓ ਬਣਾ ਦਿੰਦਾ। ਤੇ ਹੁਣ ਵੀ ਮੈਨੂੰ ਦੋ ਬਾਈ ਯੂਪੀ ਤੋਂ ਫੋਨ ਕਰਦੇ ਨੇਗੇ ਤੇ ਇੱਕ ਦੋ ਬਾਈ ਉੱਤਰਾਖੰਡ ਤੋਂ ਫੋਨ ਕਰਦੇ ਨੇ, ਹਨਾ, ਬਹੁਤ ਪਿਆਰ ਕਰਦੇ ਨੇਗੇ। ਤੇ ਉਹ ਬਾਈ ਕਹਿੰਦੇ ਨੇ ਕਿ ਇਹਦੀ ਕਲੀਨਿੰਗ ਤੇ ਇਹਦੀ ਰੱਖ ਰਖਾਓ ਦੇ ਉੱਪਰ ਵੀਡੀਓ ਬਣਾਓ। ਤੇ ਰੱਖ ਰਖਾਓ ਦਾ ਵੀਰੇ ਮੈਂ ਇਹਦੇ 'ਚ ਪਾਰਟ ਐਡ ਕਰ ਦੂੰਗਾ। ਤੇ ਉਸ ਤੋਂ ਬਾਅਦ ਕਲੀਨਿੰਗ ਦੀ ਵੀਰੇ, ਕਲੀਨਿੰਗ ਤਾਂ ਆਲਮੋਸਟ ਸੇਮ ਹੁੰਦੀ ਆ, ਤੁਸੀਂ ਸਪਰੇਅ ਯੂਜ਼ ਕਰ ਸਕਦੇ ਹੋ। ਮੈਂ ਇੱਕ ਵੀਡੀਓ ਦੇ ਵਿੱਚ ਬਣਾਈ ਵੀ ਆ, ਦੇਖੋ ਤੁਸੀਂ, ਮੈਂ ਤੁਹਾਡੇ ਵੀਡੀਓ ਬਣਾਉਣ ਦੇ ਚੱਕਰ ਦੇਖੋ ਕਿੰਨੀ ਗਰਮੀ ਦੇ ਵਿੱਚ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਜੇ ਪੱਖਾ ਚਲਾਇਆ ਤਾਂ ਆਵਾਜ਼ ਨਹੀਂ ਆਉਣੀ, ਠੀਕ ਹੈ ਜੀ। ਤੇ ਬਾਈ ਕਹਿੰਦਾ ਹੈਗਾ, ਕਹਿੰਦਾ ਵੀ ਐਵੇਂ ਰਾਈਫਲ ਸਮੂਥ ਕਰਨੀ ਆ ਐਵੇਂ। ਤੇ ਮੈਂ ਬਾਈ ਵੈਸੇ ਇਹ ਵੀਡੀਓ ਬਣਾਤੀ ਸੀਗੀ, ਚਲੋ ਅੱਜ ਆਪਾਂ ਬਹੁਤ ਡਿਟੇਲ 'ਚ ਵੀਡੀਓ ਬਣਾਉਣੇ ਆ। ਦੇਖੋ, ਰਾਈਫਲ ਨੂੰ ਹਮੇਸ਼ਾ ਸਮੂਥ ਕਰਨ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਿਆਂ 'ਚ ਕੀ ਕਰਨਾ ਹੈਗਾ, ਤੁਸੀਂ ਆਹ ਬੋਲਟ ਆ ਜਿਹੜਾ, ਠੀਕ ਹੈ, ਆਹ ਬੋਲਟ ਤੁਸੀਂ ਦੇਖੋ, ਇਹ ਆਪਣੀ ਰਾਈਫਲ ਕਿੰਨੀ ਸਮੂਥ ਆ। ਦੇਖੋ, ਇਹਦੇ ਨਾਲ ਜਿਹੜਾ ਬੋਲਟ ਦੇ ਵਿੱਚ ਆਹ ਹੈਗਾ, ਜਿੱਥੇ ਇਹਨੂੰ ਬੋਲਟ ਨੂੰ ਰੇਲ ਤੇ ਚਲਾਉਂਦਾ ਹੈਗਾ, ਤੁਸੀਂ ਆਹ ਰੇਲ ਨੂੰ ਦੇਖੋ, ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨੀ ਆ। ਆਹ ਰੇਲ ਆ ਜਿਹੜੀ, ਠੀਕ ਹੈ ਜੀ, ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ ਬਿਲਕੁਲ। ਪੇਂਟ ਜਿਹੜਾ 1% ਵੀ ਦੇਖੋ, ਹਾਲਾਂਕਿ ਇਹ ਦਾਗੀ ਹੀ ਸੀਗੀ ਜੇ ਮੈਂ ਇਹਦਾ ਪੇਂਟ ਲਾਇਆ। ਦੇਖੋ ਤੁਸੀਂ ਆਪ ਦੇਖ ਲਓ ਤੁਸੀਂ ਕਿਹੋ ਜਿਹੀ ਕੁਆਲਿਟੀ ਦਿੰਦੀ ਆ ਆਪਾਂ ਨੂੰ IOF। ਕਿਉਂ ਇੱਕ ਤਾਂ ਮੇਰੀ ਰਾਈਫਲ ਵੈਸੇ ਬਹੁਤ ਘੱਟ ਚੱਲੀ ਹੋਈ ਹੈ ਇਹ, ਤੇ ਹਲੇ ਵੀ ਫਿਲਹਾਲ ਤੁਸੀਂ ਐਂ ਦੇਖ ਕੇ ਚੱਲੋ ਵੀ ਜਦੋਂ ਮੈਨੂੰ ਰੰਗ ਪੇਂਟ ਉਤਾਰਿਆ ਤਾਂ ਤੁਹਾਨੂੰ ਇਹੋ ਜਿਹੀ ਥੱਲੇ ਅਨਫਿਨਿਸ਼ਡ ਤੁਹਾਨੂੰ ਮਿਲੂਗੀ। ਵੈਸੇ ਇਹਦਾ ਆਹ ਸਟਾਕ ਵੀ ਚੇਂਜ ਆ, ਜੇ ਮੈਂ ਤੁਹਾਨੂੰ ਇਹਦਾ ਓਰੀਜਨਲ ਸਟਾਕ ਦਿਖਾਤਾ ਵੀਰੇ, ਤੁਹਾਡਾ ਯਕੀਨ ਉੱਠ ਜੂਗਾ ਕੰਪਨੀ ਤੋਂ, ਠੀਕ ਹੈ ਜੀ। ਤੇ ਇਹਦੇ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਨੇਗੀਆਂ ਜਿਹੜੀਆਂ ਚੀਜ਼ਾਂ ਦੇ ਉੱਪਰ ਗੌਰ ਕਰਨੀ ਚਾਹੀਦੀ। ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਆਹ ਦੇਖੋ ਤੁਸੀਂ ਇਹਦੀ ਅਨਫਿਨਿਸ਼, ਹਾਲਾਂਕਿ ਇਹ ਮੈਂ ਪੇਂਟ ਉਤਾਰ ਕੇ ਬਲਿੰਗ ਕਰਵਾਈ ਹੋਈ ਆ, ਕਿਉਂਕਿ ਕੰਪਨੀ ਦਾ ਕਦੇ ਵੀ ਪੇਂਟ ਨਹੀਂ ਰੱਖਣਾ ਚਾਹੀਦਾ ਜੀ। ਦੇਖੋ, ਵਿੱਚ ਵਿੱਚ ਬੰਦਿਆਂ ਨੂੰ ਸ਼ੌਂਕ ਹੁੰਦਾ ਗਾ ਸਟਾਕ ਰੱਖਣੀ ਆ, ਤੁਸੀਂ ਵੀਰੇ ਬਾਕੀ ਸਾਰੀ ਸਟਾਕ ਰੱਖ ਲਓ, ਪਰ ਤੁਸੀਂ ਇਹਦਾ ਬੈਰਲ ਦਾ ਪੇਂਟ ਉਤਰਾ ਕੇ ਦੇਖੋ, ਕੀ ਪਤਾ ਵਿੱਚ ਕਿਹੋ ਜਿਹੀ ਬੈਰਲ ਦਿੱਤੀ ਹੋਈ ਹੈ, ਠੀਕ ਹੈ ਜੀ। ਕਿਉਂ ਕੰਪਨੀਆਂ ਨੇਗੀਆਂ, ਵੈਸੇ ਕੰਪਨੀ ਦੇ ਵਿੱਚ ਗਾਹਾਂ ਬੰਦੇ ਹੁੰਦੇ ਨੇ, ਹੁਣ ਤਾਂ ਠੇਕੇ ਤੇ ਹੋ ਗਈਆਂ ਤਕਰੀਬਨ ਕੰਪਨੀਆਂ ਸਾਰੀਆਂ, ਠੇਕੇਦਾਰੀ 'ਚ ਕੰਮ ਚੱਲਦਾ, ਉਹਨਾਂ ਨੇ ਤਾਂ ਸਿਰਫ ਉਹਨਾਂ ਨੂੰ ਉਨੇ ਪ੍ਰੋਡਕਟ ਚਾਹੀਦੇ ਹੁੰਦੇ ਨੇਗੇ, ਤੇ ਤੁਸੀਂ ਨੇ ਉਹ ਸਿਰਫ ਚੀਜ਼ ਨੂੰ ਤੁਸੀਂ ਨੇ ਆਪਦੇ ਆਪ ਤੁਸੀਂ PDF ਕਰਕੇ ਤੁਸੀਂ ਲੈ ਕੇ ਆਏ। ਮੇਰੇ ਕੋਲ ਤਾਂ ਤਕਰੀਬਨ ਬਹੁਤ ਪੁਰਾਣੀ ਰਾਈਫਲ ਹੈ, 2010 ਮਾਡਲ ਹੈ ਇਹ, ਤੇ 2010 ਦੇ ਮਾਡਲ ਦੇ ਵਿੱਚ ਬਹੁਤ ਖਾਸੀਅਤ ਹੈਗੀ। ਤੇ ਇੱਕ ਮੇਰਾ ਵੀਰ ਪੁੱਛਦਾ ਸੀ ਵੀ ਤਾਮਿਲਨਾਡੂ ਦੀ ਅੱਛਾ ਬੁਰਾਈ ਦਾ ਕਿਵੇਂ ਪਤਾ ਲੱਗਦਾ। ਇਹ ਵੀਰੇ ਤਾਮਿਲਨਾਡੂ ਵਾਲੀ ਆ, ਇਹਦੇ ਇਨਗ੍ਰੇਵਡ ਗੱਭੇ ਹੋਇਆ ਹੈ, ਦੇਖੋ ਵੀਰੇ ਤੁਸੀਂ, ਸਾਰੀ ਬੈਰਲ ਦੇ ਵਿਚਾਲੇ ਹੋਇਆ ਹੈ। ਤੇ ਜਿਹੜੀ ਕਲਕੱਤੇ ਵਾਲੀ ਹੋਊ, ਇੱਛਾਪੁਰ ਵਾਲੀ, ਉਹਦੇ ਇੱਥੇ ਹੋਊਗਾ। ਤੇ ਆਹ ਜਿਹੜੀ ਸਾਈਡ ਆ, ਇੱਥੇ ਵੀ ਕਰ ਦਿੰਦੇ ਨੇ ਕਈ ਵਾਰ, ਉਹ ਆਹ ਜਗ੍ਹਾ ਤੇ ਕਰਦੇ ਆ ਜ਼ਿਆਦਾਤਰ। ਤਾਮਿਲਨਾਡੂ ਹਮੇਸ਼ਾ ਵਿਚਾਲੇ ਕਰਕੇ ਦਿੰਦਾ ਇਨਗ੍ਰੇਵਡ, ਕੋਈ ਮਰਜ਼ੀ ਹੋਵੇ। ਤੇ ਇੱਕ ਮੇਰਾ ਵੀਰ ਪੁੱਛਦਾ ਸੀਗਾ ਕਿ IOF ਦਾ ਤੇ RFI ਦਾ ਕੀ ਚੱਕਰ ਆ। 2010 ਤੱਕ ਵੀਰੇ ਕੰਪਨੀ ਜਿਹੜੀ ਸੀਗੀ, ਇੰਡੀਅਨ ਆਰਡੀਨੈਂਸ ਫੈਕਟਰੀ ਸੀਗੀ, ਉਦੋਂ ਇਹ ਜਿਹੜੀਆਂ ਰਾਈਫਲਸ ਬਣੀਆਂ ਹੋਈਆਂ ਨੇ, ਇਹਨਾਂ ਦੇ ਉੱਪਰ ਹਮੇਸ਼ਾ ਇੰਡੀਅਨ ਆਰਡੀਨੈਂਸ ਹੀ ਲਿਖਿਆ ਹੋਇਆ, IOF ਦੁਆਰਾ ਇਹ ਕਰੀਆਂ ਨੇ, ਕੋਈ RFI ਨਹੀਂ ਲਿਖਿਆ ਹੋਇਆ। ਤੇ ਜਿਹੜੀ ਨਵੀਂ RFI ਦੀ ਆ ਰਹੀ ਹੈ, ਉਹਦੇ ਉੱਪਰ RFI ਬਕਾਇਦਾ ਉੱਪਰ ਲਿਖਿਆ ਹੋਇਆ ਹੋਊਗਾ। ਇਹ ਇੰਡੀਅਨ ਆਰਡੀਨੈਂਸ ਦੀ 315 ਹੈਗੀ ਵੀਰੇ, ਇਹਦਾ weight ਵੀ ਬਹੁਤ ਜ਼ਿਆਦਾ ਹੁੰਦਾ ਤੇ ਸਮੂਥ ਇਹ ਸਭ ਤੋਂ ਵਧੀਆ ਇਹ ਹੁੰਦੀ ਆ। ਦੇਖੋ ਤੁਸੀਂ, ਈਵਨ ਕਿ ਤੁਸੀਂ ਨੂੰ ਐਂ ਲੱਗ ਰਿਹਾ ਕਿ ਮੈਂ ਹੱਥ ਨਾਲ ਕਰ ਰਿਹਾ, ਦੇਖੋ ਅੰਗੂਠੇ ਨਾਲ ਵੀ ਹੋ ਜਾਂਦਾ, ਸਿੰਗਲ ਨਾਲ। ਦੇਖੋ, ਮੈਂ ਤੁਹਾਨੂੰ ਵੀਡੀਓ ਦਿਖਾਉਣ ਦੇ ਚੱਕਰ 'ਚ ਉਹ ਕਰ ਰਿਹਾ, ਦੇਖੋ ਇੰਨੀ ਸਮੂਥ ਹੈ ਇਹ ਵੀਰੇ। ਤੇ ਇੱਕ ਵੀ ਇਹਦਾ ਕਦੇ ਵੀ ਇਹਦਾ ਕਦੇ ਫਾਇਰ ਮਿਸ ਨਹੀਂ ਕਰਦੀ, ਕਿਉਂਕਿ ਵੀਰੇ ਇੱਕ ਸੱਚ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਜਿਹੜੀ ਇਹਦੀ ਫਾਇਰ ਪਿੰਨ ਆ ਵਿੱਚ ਬਾਈ ਡਿਫਾਲਟ, ਮਤਲਬ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ, ਵੈਸੇ ਬੋਲਟ ਨੂੰ ਉਹਨਾਂ ਨੂੰ ਖੋਲ੍ਹਣਾ ਨਹੀਂ ਚਾਹੀਦਾ, ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਨਾ ਵੀਰੇ ਇੱਕ ਦਿੱਕਤ ਆਉਂਦੀ ਆ, ਤੁਸੀਂ ਸਾਰਿਆਂ ਨੇ ਫੇਸ ਕੀਤੀ ਹੋਣੀ, ਮੇਰੇ ਜਿੰਨੇ ਮੇਰੇ ਵੀਰ ਨੇ ਜਿਨ੍ਹਾਂ ਕੋਲ ਰਾਈਫਲਸ ਹੋਣਗੀਆਂ, ਤੇ ਉਹ ਕਈ ਵਾਰ ਕੀ ਕਰਦੇ ਨੇ, ਪ੍ਰੋਪਰ ਹਿੱਟ ਨਹੀਂ ਕਰਦੀਆਂ ਹੁੰਦੀਆਂ। ਜੇ ਹਿੱਟ ਕਰਦੀਆਂ ਨੇਗੀਆਂ ਤਾਂ ਜ਼ਿਆਦਾ ਲੱਗਦੀਆਂ ਨੇ। ਵੀਰੇ ਤੁਸੀਂ ਆਹ ਫਾਇਰ ਪਿੰਨ ਨੂੰ ਅੱਗੋਂ ਹਲਕੀ ਜਿਹੀ ਸਾਫ਼ ਕਰਵਾ ਲਿਓ ਤੁਸੀਂ ਕਿਸੇ ਟੈਕਨੀਸ਼ੀਅਨ ਤੋਂ। ਜੇਕਰ ਤੁਹਾਨੂੰ ਅਸਲੇ ਬਾਰੇ ਨਹੀਂ ਇੰਨਾ ਪਤਾ ਤਾਂ ਤੁਸੀਂ ਕਹਿ ਦਿਓ ਅੱਗੇ ਜਾ ਕੇ ਇਹਨੂੰ ਇੱਦਾਂ ਗੋਲ ਕਰਵਾ ਦਿਓ। ਉਹ ਕੀ ਨਾ ਥੋੜ੍ਹੀ ਸ਼ਾਰਪ ਹੁੰਦੀ ਆ। ਉਹਨੇ ਕੀ ਕਰਨਾ ਹੈਗਾ, ਉਹਨੇ ਵਿੱਚ ਜਿਹੜੇ ਜਿੱਥੇ ਫਾਇਰ ਕੈਪ ਹੁੰਦਾ, ਇੱਕ ਮਿੰਟ ਮੈਂ ਤੁਹਾਨੂੰ ਕਾਰਤੂਸ ਦਿਖਾ ਦਿੰਦਾ। ਸੌਰੀ ਵੀਰੇ, ਥੋੜ੍ਹਾ ਜਿਹਾ ਵੀਡੀਓ 'ਚ ਯਾਰ ਤੁਹਾਡੇ ਤੋਂ ਟਾਈਮ ਜ਼ਿਆਦਾ ਲੈ ਰਿਹਾ, ਹਾਲਾਂਕਿ ਤੁਹਾਡਾ ਟਾਈਮ ਬਹੁਤ ਕੀਮਤੀ ਆ ਯਾਰ, ਠੀਕ ਹੈ। ਤੇ ਆਹ ਜਿਹੜੀ ਇਹਦੇ ਉੱਪਰ ਫਾਇਰ ਪਿੰਨ ਹਿੱਟ ਕਰਦੀ ਆ ਇੱਦਾਂ, ਠੀਕ ਹੈ, ਇਹਦੇ ਉੱਪਰ। ਤੇ ਤੁਸੀਂ ਨੇ ਇੱਦਾਂ ਨਹੀਂ ਕਰਨਾ ਵੀਰੇ, ਮੈਂ ਬਹੁਤ ਸੇਫ ਇਨਵਾਇਰਨਮੈਂਟ ਦੇ ਵਿੱਚ ਆ, ਮੈਂ ਉੱਪਰ ਆਪਣੇ ਘਰ ਦੇ ਉੱਪਰ ਬੈਠ ਕੇ ਵੀਡੀਓ ਬਣਾ ਰਿਹਾ, ਤੁਸੀਂ ਦੇਖ ਹੀ ਲਿਓ ਹੋਵੋਗੇ ਪਸੀਨਾ, ਮੈਂ ਤੁਹਾਡੇ ਵਾਸਤੇ ਕਿੰਨੀ ਮਿਹਨਤ ਕਰਨੀ ਪਈ। ਵੈਸੇ ਹਾਲਾਂਕਿ ਮੇਰਾ ਕੋਈ ਕੰਮ ਨਹੀਂ ਹੈਗਾ YouTube, ਮੈਂ ਤੁਹਾਡੇ ਵਾਸਤੇ ਵੀਡੀਓ ਫੇਰ ਵੀ ਬਣਾ ਦਿੰਦਾ। ਤੁਹਾਡੇ ਅੱਜ ਬਹੁਤ ਫੋਨ ਆਏ ਨੇ ਮੇਰੇ ਵੀਰਾਂ ਦੇ, ਦੋ ਤਿੰਨ ਦੇ, ਤਾਂ ਮੈਂ ਅੱਜ ਵੀਡੀਓ ਬਣਾਉਣ ਲੱਗਿਆ। ਇਹਨੂੰ ਕੀ ਕਰਦੇ, ਜਾਂ ਤਾਂ ਇਹਨੂੰ ਚੰਗੀ ਤਰ੍ਹਾਂ ਭੰਨ ਦਿੰਦੀ ਆ, ਨਹੀਂ ਇਹਨੂੰ ਹਿੱਟ ਵੀ ਨਹੀਂ ਕਰਦੀ। ਇਹਦੇ ਕਰਕੇ ਵੀਰੇ ਤੁਸੀਂ ਇਹਨੂੰ ਅੱਗੋਂ ਤੁਸੀਂ ਇੱਦਾਂ ਗੋਲ ਕਰ ਲਿਓ, ਠੀਕ ਹੈ। ਮੇਰੀ ਕਰੀ ਵੀ ਹੋਈ ਆ, ਤੁਸੀਂ ਇਹ ਦੇਖ ਲਓ। ਥੋੜ੍ਹਾ ਜਿਹਾ ਮੈਂ ਵੀਰੇ ਅਨਪ੍ਰੋਫੈਸ਼ਨਲ ਆ ਮਾੜਾ ਜਿਹਾ, ਕੋਈ ਚੱਕਰ, ਤੁਸੀਂ ਮਾੜਾ ਜਿਹਾ ਵੀਰੇ ਮਾਫ ਕਰ ਦਿਓ, ਤੁਹਾਡਾ ਭਰਾ ਹੈਗਾ ਛੋਟਾ ਵੱਡਾ, ਜਿਵੇਂ ਮਰਜ਼ੀ ਸਮਝ ਕੇ ਤੁਸੀਂ ਮਾਫ ਕਰ ਦਿਓ। ਕਈ ਵਾਰ ਕੋਈ ਵੀਡੀਓ ਦੇ ਵਿੱਚ ਗਲਤ ਮਲਤ ਬੋਲਿਆ ਵੀ ਜਾਂਦਾ ਤਾਂ ਵੀ। ਤੇ ਇੱਕ ਮੇਰਾ ਵੀਰ ਦਾ ਕਮੈਂਟ ਸੀਗਾ ਕਿ ਇਹਦਾ ਪਤਾ ਕਿਵੇਂ ਲੱਗਦਾ ਗਾ ਕਿ ਇਹ, ਮਤਲਬ ਇੱਕ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਰਾਈਫਲ ਹੈਗੀ ਜਿਹੜੀ ਵੀ ਇਹ ਆਰਡੀਨੈਂਸ ਦੀ ਆ, ਇੰਡੀਅਨ ਆਰਡੀਨੈਂਸ ਦੀ ਆ। ਤੇ 2011 ਤੋਂ ਬਾਅਦ ਵੀਰੇ ਰਾਈਫਲ ਫੈਕਟਰੀ ਹੀ ਨਾਮ ਮੈਂਸ਼ਨ ਹੋਣ ਲੱਗ ਗਿਆ ਸੀ। ਇਹ ਜਿਹੜੀਆਂ 2010 ਮਾਡਲ ਨੇਗੀਆਂ ਜਾਂ ਉਹ ਤੋਂ ਪਿੱਛੇ ਵਾਲੀਆਂ ਨੇ ਸਾਰੀਆਂ, ਜਿਨ੍ਹਾਂ ਨੂੰ ਆਪਾਂ ਫੋਰ ਫਿਗਰ 'ਚ ਕੰਸੀਡਰ ਕਰਦੇ ਸੀਗੇ, ਜਿਹੜੇ ਮਤਲਬ ਉਹ ਵੈਸੇ ਕਹਿ ਕਹਿ ਕੇ ਦੇਈ ਜਾਂਦੇ ਨੇ, ਹਾਲਾਂਕਿ ਫੋਰ ਫਿਗਰ ਰਾਈਫਲ ਦੇ ਉੱਪਰ ਕਦੇ ਵੀ ਕੋਈ ਈਅਰ ਮੈਂਸ਼ਨ ਨਹੀਂ ਹੁੰਦਾ ਵੀਰੇ, ਠੀਕ ਹੈ। ਉਹ ਮਤਲਬ ਰਾਈਫਲਸ ਪਹਿਲਾਂ ਜਾਂ ਕਿਸੇ ਵੀ ਮਤਲਬ ਲੜਾਈ ਦੇ ਵਿੱਚ ਯੂਜ਼ ਹੋਈਆਂ ਹੋਈਆਂ ਨੇ। ਮੈਂ ਵੈਸੇ ਨਾਮ ਨਹੀਂ ਲੈਣਾ ਹੈਗਾ। ਉੱਥੇ ਆਪਣਾ ਉਦੋਂ ਕੰਟਰੈਕਟ ਸੀਗਾ, ਆਪਣੇ ਇੰਡੀਆ 'ਚੋਂ ਰਾਈਫਲਸ ਤਿਆਰ ਹੋ ਕੇ ਗਈਆਂ ਸੀਗੀਆਂ, ਉਹ ਉੱਥੇ ਯੂਜ਼ ਹੋਈਆਂ ਹੋਈਆਂ ਨੇ, ਤਾਂ ਹੀ ਉਹ ਜ਼ਿਆਦਾ ਸਮੂਥ ਨੇਗੀਆਂ। ਬਹੁਤ ਉਹ 'ਚ ਤਕਰੀਬਨ ਹਜ਼ਾਰਾਂ ਦੇ ਹਿਸਾਬ ਨਾਲ ਕਾਰਤੂਸ ਫਾਇਰ ਹੋਇਆ ਹੋਇਆ, ਅਤੇ ਤਾਂ ਕਰਕੇ ਉਹਦਾ ਥੋੜ੍ਹਾ ਜਿਹਾ ਫਰਕ ਵੀ ਆ। ਅਤੇ ਤੁਸੀਂ ਐਂ ਸਮਝ ਲਓ ਵੀ ਬਸ ਵੀ ਇਹ ਰਾਈਫਲ ਸਿਰਫ ਇਹਦੇ ਉੱਪਰ ਸਿਰਫ ਇੱਕ 2010 ਦੀ ਬੈਜਿੰਗ ਆ। ਮੈਂ ਨਹੀਂ ਕਹਿੰਦਾ ਕਿ ਮੇਰੇ ਕੋਲ ਆ, ਜਿਹਦੇ ਕੋਲ ਵੀ ਆ, ਬਸ ਤੁਸੀਂ ਇੱਦਾਂ ਸਮਝ ਲਓ ਕਿ ਇਹ ਫੋਰ ਫਿਗਰ ਰਾਈਫਲ ਵਾਂਗੂ ਹੀ ਆ। ਕਿਸੇ ਕੋਲ ਵੀ ਆ, ਹਲਕੀ ਜਿਹੀ ਉਹਨੂੰ ਤੁਸੀਂ ਮੋਡੀਫਿਕੇਸ਼ਨ ਤੁਸੀਂ ਕਰ ਸਕਦੇ ਹੋ, ਜਿੰਨੀ ਕੁ ਮੇਰੀ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ ਜਿਵੇਂ ਰਾਈਫਲ ਹੈਗੀ ਹੁਣ ਇਸ ਟਾਈਮ ਮੈਂ ਟ੍ਰਿਗਰ ਦੇ ਉੱਪਰ ਉਂਗਲ ਰੱਖੀ ਨਹੀਂ ਸੀ, ਠੀਕ ਹੈ ਜੀ। ਆਹ ਦੇਖੋ, ਜੇ ਮੈਂ ਹੁਣ ਇਹਨੂੰ ਟ੍ਰਿਗਰ ਨੂੰ ਦੱਬੂੰਗਾ, ਦੇਖੋ ਨਾਲ ਦੀ ਨਾਲ ਗਿਆ, ਠੀਕ ਹੈ ਜੀ। ਤੇ ਖੜ੍ਹ ਗਏ ਜੀ। ਆਹ ਦੇਖੋ, ਇੱਦਾਂ ਨਹੀਂ ਹੈ ਕਿ ਇਸੇ ਪੋਜੀਸ਼ਨ 'ਚ ਕੰਮ ਕਰਦਾ ਇਹ, ਕਿਸੇ ਵੀ 'ਚ ਕੰਮ ਕਰੂਗਾ। ਤੁਸੀਂ ਬਸ ਇਹਨੂੰ ਜਦੋਂ ਇੱਥੋਂ ਉਹਨੇ ਟ੍ਰਿਗਰ ਨੂੰ ਦੱਬਤਾ, ਹਲਕੀ ਜਿਹੀ ਇੱਥੋਂ ਜਿਹੜੀ ਕਿ ਇਹਦੀ ਉਹ ਹੁੰਦੀ ਹੈਗੀ ਨਾ, ਜਿਵੇਂ ਮੰਨ ਲਓ ਮੈਂ ਹੁਣ ਟ੍ਰਿਗਰ ਨੂੰ ਹਲਕਾ, ਦੇਖੋ ਇਹ ਇੱਕ ਇਹਦੀ ਵੀ ਸੈਟਿੰਗ ਕਰਨੀ ਪੈਂਦੀ ਹੈ ਤੁਹਾਨੂੰ। ਇਹਨੂੰ ਜਦੋਂ ਤੁਸੀਂ ਦੱਬੋਗੇ ਇੱਦਾਂ ਤੇ ਨਾਲ ਦੀ ਨਾਲ ਚਲਾ ਜਾਊਗਾ ਇਹ, ਠੀਕ ਹੈ ਜੀ। ਅਤੇ ਤੁਸੀਂ ਇਹਦੀ ਟ੍ਰਿਗਰ ਦੀ ਸੈਟਿੰਗ ਕਰ ਸਕਦੇ ਹੋ। ਮੇਰਾ ਟ੍ਰਿਗਰ ਇੰਨਾ ਕੁ ਹੀ ਕੰਮ ਕਰਦਾ ਜੀ, ਇੰਨਾ ਕੁ। ਤੁਸੀਂ ਦੇਖ ਲਓ, ਤੁਹਾਡਾ ਕਈ ਵਾਰ ਜ਼ਿਆਦਾ ਕੰਮ ਕਰਦਾ ਹੋਊਗਾ, ਤੁਸੀਂ ਇਹਦੀ ਵੀ ਸੈਟਿੰਗ ਕਰ ਸਕਦੇ ਹੋ। ਇਹਦੀ ਤਾਂ ਵੈਸੇ ਟੈਕਨੀਸ਼ੀਅਨ ਮੇਨ ਹੀ ਕਰੂਗਾ। ਅਤੇ ਦੂਸਰੀ ਰਹੀ ਗੱਲ ਜਿਹੜੀ ਇਹ ਰਾਈਫਲਸ ਹੁੰਦੀਆਂ ਨੇਗੀਆਂ, ਅਤੇ ਤੁਸੀਂ ਵੀਰੇ ਇਸ ਟਾਈਮ ਜਿਹੜਾ ਮੌਸਮ ਚੱਲ ਰਿਹਾ ਉਹ ਥੋੜ੍ਹਾ ਜਿਹਾ ਮੀਂਹ ਕਣੀ ਵਾਲਾ ਮੌਸਮ ਆ, ਤੁਸੀਂ ਵੀਰੇ ਹਥਿਆਰ ਨੂੰ ਦਰੁਸਤ ਰੱਖੋ, ਸਾਫ਼ ਕਰਕੇ ਰੱਖੋ, ਕਿਉਂ ਕੋਈ ਪਤਾ ਨਹੀਂ ਕਦੋਂ ਲੋੜ ਪੈ ਜੇ। ਅਤੇ ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਵੀਰੇ ਤਾਂ ਧੰਨਵਾਦ। ਹਾਲਾਂਕਿ ਕੋਈ ਏਡੀ ਇਨਫੋਰਮੇਸ਼ਨ ਖਾਸ ਨਹੀਂ ਸੀਗੀ, ਪਹਿਲਾਂ ਆਪਾਂ ਨੇ ਵੀਡੀਓ ਬਣਾਤੀ। ਹਾਂ, ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਤਾਂ ਵੀਰੇ ਕੋਈ ਚੱਕਰ ਨਾ subscribe ਕਰਿਓ, ਨਾ ਤੁਸੀਂ ਲਾਈਕ ਕਰਿਓ, ਨਾ ਸ਼ੇਅਰ ਕਰਿਓ। ਹਾਂ, ਜੇ ਚੰਗੀ ਲੱਗਦੀ ਆ ਫਿਰ ਵੀਰੇ ਤੁਹਾਡੇ ਭਰਾ ਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਹਾਨੂੰ ਵੀਡੀਓ ਦੇ ਵਿੱਚ ਆਹ ਚੰਗਾ ਲੱਗਿਆ, ਬੁਰਾ ਲੱਗਿਆ। ਅਤੇ ਮਿਲਦੇ ਆ ਵੀਰੇ ਤੁਹਾਨੂੰ, ਹੁਣ ਥੋੜ੍ਹਾ ਜਿਹਾ ਜਲਦੀ ਵੀਡੀਓ ਬਣਾ ਕੇ ਪਾ ਦਿਆ ਕਰਾਂਗੇ ਬਾਈ ਦੇ ਕਹਿਣ ਦੇ ਮੁਤਾਬਕ। ਅਤੇ ਜਿੰਨਾ ਕੁ ਵੀ ਟਾਈਮ ਲੱਗਿਆ ਆਪਾਂ ਤੁਹਾਡੇ ਵਾਸਤੇ ਟਾਈਮ ਕੱਢਿਆ, ਕੰਮ 'ਚੋਂ ਕੰਮ ਕੱਢ ਕੇ ਵੀਰੇ ਤੁਹਾਡੇ ਵਾਸਤੇ ਵੀਡੀਓ ਬਣਾਈ ਆ। ਅਤੇ ਤੁਹਾਡੇ ਛੋਟੇ ਵੱਡੇ ਭਰਾ ਜਿਵੇਂ ਵੀ ਤੁਸੀਂ ਸਮਝਦੇ ਹੋ, ਮੈਨੂੰ ਮਾਫ ਕਰ ਦਿਓ, ਗਲਤੀ ਮਲਤੀਆਂ ਹੁੰਦੀਆਂ ਰਹਿੰਦੀਆਂ ਨੇ ਵੀਰੇ, ਠੀਕ ਆ। ਰੱਬ ਦੇ ਜੀਅ ਆਂਗੇ, ਤੁਸੀਂ ਜੱਜ ਕਰਨ ਵਾਲੇ ਹੋਗੇ, ਤੁਸੀਂ ਨਹੀਂ ਬਣਾਇਆ ਹੈਗਾ। ਆਪਣੇ ਤਕਰੀਬਨ 1600 ਕੁ ਸਬਸਕ੍ਰਾਈਬਰ ਹੋ ਗਏ। ਮੈਂ ਤਾਂ ਕਦੇ ਇੰਨੇ ਸੋਚੇ ਵੀ ਨਹੀਂ ਸੀਗੇ। ਮੈਂ ਤਾਂ ਤੁਹਾਨੂੰ ਹਰੇਕ ਵਾਰੀ ਕਹਿ ਦਿੰਦਾ, ਜੇ ਤੁਹਾਨੂੰ ਚੰਗਾ ਲੱਗਦਾ ਤਾਂ subscribe ਕਰਿਓ, ਨਹੀਂ ਕਰਿਓ ਨਾ, ਕਿਉਂਕਿ ਵੀਰੇ ਇੱਦਾਂ ਗਾ ਕਿ ਤੁਹਾਡੇ ਦੁਆਰਾ ਹੀ ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉੱਦਾਂ ਹੀ ਵੀਡੀਓ ਬਣਾ ਦਿੰਦਾ। ਮੈਨੂੰ ਲੱਗਦਾ ਤੁਸੀਂ ਬਹੁਤ ਲਿਮਟਿਡ ਬੰਦੇ ਹੋਣਗੇ ਜਿਹੜੇ ਪੰਜਾਬੀ ਦੇ ਵਿੱਚ ਵੀਡੀਓ ਬਣਾ ਕੇ ਦਿੰਦੇ ਹੋਣਗੇ ਤੁਹਾਨੂੰ। ਇਨਫੋਰਮੇਸ਼ਨ ਵੀਰੇ ਦੇਖੋ ਛੋਟੀ ਹੁੰਦੀ ਆ, ਕਾਰਨ ਕੀ ਹੁੰਦਾ ਵੀਰੇ, ਮੈਂ ਦੇਖੋ ਹੁਣ ਗਰਮੀ ਆ ਇੱਕ ਤਾਂ, ਠੀਕ ਆ, ਨਾ ਤਾਂ ਇੱਥੇ ਕੋਈ ਪੱਖਾ ਲਾ ਕੇ ਮੈਂ ਵੀਡੀਓ ਬਣਾ ਸਕਦਾ। ਨੰਬਰ 2 'ਤੇ ਵੀਰੇ, ਕਿਉਂਕਿ ਜੇ ਪੱਖਾ ਲਾਵਾਂਗੇ ਤਾਂ ਤੁਹਾਨੂੰ ਕੁਆਲਿਟੀ ਨਹੀਂ ਮਿਲਣੀ। ਕਾਰਨ ਕੀ ਆ ਵੀਰੇ, ਮੇਰੇ ਕੋਲ ਇੱਕ ਸੜਿਆ ਜਿਹਾ ਆਈਫੋਨ ਹੈਗਾ ਅਤੇ ਉਹਦੇ ਨਾਲ ਵੀਡੀਓ ਬਣਾ ਰਿਹਾ ਗਾ। ਤੁਸੀਂ ਕੁਆਲਿਟੀ ਨਾਲ ਵੀ ਕੰਪਰੋਮਾਈਜ਼ ਕਰਦੇ ਹੋ ਥੋੜ੍ਹਾ ਜਿਹਾ, ਆਵਾਜ਼ ਪਹਿਲਾਂ ਹੀ ਬਹੁਤ ਘੱਟ ਆਉਂਦੀ ਆ, ਮੇਰੇ ਵੀਰ ਕਈ ਵਾਰੀ ਕਮੈਂਟ ਕਰ ਦਿੰਦੇ ਨੇਗੇ।
ਤੇ ਹੁਣ ਵੀਰੇ ਅਗਲੀ ਵੀਡੀਓ ਜਿਹੜੀ ਆਊਗੀ, ਇੱਕ 30 ਦਾ ਬਿਲਕੁਲ ਨਵਾਂ ਪਿਸਟਲ ਆ ਰਿਹਾ ਹੈਗਾ। ਤੁਸੀਂ ਯਕੀਨ ਨਹੀਂ ਮੰਨੋਗੇ, ਉਹ ਪਹਿਲਾ ਪਿਸਟਲ ਮੇਰੇ ਲਾਇਸੈਂਸ ਤੇ ਹੋਊਗਾ। ਜਦੋਂ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਦੋਂ ਵੀ ਓਵਰਆਲ ਡਿਲੀਵਰੀ ਹੋਈ, ਆਪਾਂ ਵੀਰੇ ਉਹਦਾ ਰਿਵਿਊ ਵੀ ਕਰਾਂਗੇ ਤੇ ਆਪਾਂ ਉਹ ਵੀ ਕਰਾਂਗੇ, ਕਿਉਂਕਿ ਉਹ ਕੰਪਨੀ ਵੀਰੇ ਪਿਸਟਲ ਜਿਹੜਾ ਹੋਊਗਾ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਇੰਨਾ ਸੋਹਣਾ ਪਿਸਟਲ ਹੋਊਗਾ। ਮੈਂ ਕਿਸੇ ਨੰਦਾ ਦੀ ਗੱਲ ਨਹੀਂ ਕਰ ਰਿਹਾ, ਮੈਂ ਕਿਸੇ PX ਦੀ ਗੱਲ ਨਹੀਂ ਕਰ ਰਿਹਾ, ਚੀਥਾ ਨੰਦਾ ਚੀਥਾ ਦੀ ਜਾਂ ਫੈਲਕਨ ਫੁਲਕਨ, ਇਹ ਦੇਖੋ ਵੀਰੇ ਸਭ ਆ ਗਏ, ਸਭ ਪਹਿਲਾਂ ਚੱਲੇ ਹੋਏ ਨੇਗੇ। ਥੋੜ੍ਹਾ ਜਿਹਾ ਆਪਾਂ ਨੂੰ ਨਵੇਂ ਦੀ ਲੋੜ ਆ, ਆਪਾਂ ਨਵੇਂ 'ਚ ਥੋੜ੍ਹਾ ਜਿਹਾ ਧਿਆਨ ਦਈਏ, ਠੀਕ ਹੈ ਜੀ। ਤੇ ਜਿਹੜੇ ਮੇਰੇ ਵੀਰ ਨੇ ਕਿਸੇ ਨੇ 30 ਦਾ ਪਿਸਟਲ ਲੈਣਾ ਵੀਰੇ, ਤੁਸੀਂ ਹਜੇ ਰੁਕ ਜਾਓ, ਵੇਟ ਕਰੋ, ਤੁਸੀਂ ਬਹੁਤ ਵਧੀਆ ਕੁਆਲਿਟੀ ਦੇ ਅੱਗੇ ਅੱਗੇ ਵੈਪਨ ਆ ਰਹੇ ਨੇ, ਕਿਉਂਕਿ ਇੰਡੀਆ ਦੇ ਵਿੱਚ ਹੁਣ ਚੱਲ ਪਈ ਰੇਸ ਤੇ ਪੈਸੇ ਵੀ ਬਹੁਤ ਜ਼ਿਆਦਾ ਥੱਲੇ ਡਰੋਪ ਹੋਣਗੇ, ਠੀਕ ਆ, ਹੋ ਵੀ ਗਏ ਤਕਰੀਬਨ। MSD ਦਾ ਫੈਲਕਨ ਤੁਸੀਂ ਨਾ ਨਾ ਕਰਦੇ, ਤੁਸੀਂ ਤਕਰੀਬਨ 3 ਲੱਖ ਤੋਂ ਥੱਲੇ ਹੀ ਆ ਗਿਆ ਉਹ। ਜਿਹੜੇ ਕਿਸੇ ਨੇ ਮੇਰੇ ਵੀਰ ਨੇ ਲੈਣਾ, ਤੁਸੀਂ ਲੈ ਸਕਦੇ ਹੋ। ਆਪਾਂ 4-5 ਦੇ ਵਿੱਚ ਵੀਰੇ ਤੁਹਾਨੂੰ ਬਹੁਤ ਵਧੀਆ ਤੁਹਾਨੂੰ ਉਹ ਮਿਲੂਗੀ। ਨੰਦਾ ਨੇ ਵੈਸੇ ਲੈ ਲਈ ਇੱਕ ਪ੍ਰੋਵੀਜ਼ਨ, ਉਹ 4-5 ਵੀ ਬਣਾਊਗੀ ਤੇ ਉੱਧਰੋਂ ਗ੍ਰੇਟਾ ਵੀ 4-5 ਬਣਾ ਰਿਹਾ ਹੈਗਾ। ਤੁਸੀਂ 4-5 ਦੇ ਵਿੱਚ ਵੀ ਤੁਸੀਂ ਬਹੁਤ ਜਲਦੀ ਤੁਸੀਂ ਇੱਕ ਗਿਰਾਵਟ ਦੇਖੋਗੇ। 40 ਬੋਰ 'ਚ ਵੀ ਵੀਰੇ ਇੱਕ ਪਿਸਟਲ ਆ ਰਿਹਾ ਹੈਗਾ। ਮੈਂ ਤੁਹਾਨੂੰ ਅੱਜ ਅਨਾਉਂਸਮੈਂਟ ਕਰਤੀ, ਕਿਸੇ ਨੇ ਵੀ ਨਹੀਂ ਕਰੀ ਹੈਗੀ। ਜੇ ਜਿਹੜਾ ਮੇਰਾ ਵੀਰ ਇੱਥੇ ਤੱਕ ਵੀਡੀਓ ਦੇਖ ਰਿਹਾ, ਸਿਰਫ ਉਹਨੂੰ ਪਤਾ ਹੈਗਾ। ਮੈਂ ਜਾਣ ਕੇ ਵੀਡੀਓ ਦੇ ਆਖਰੀ 'ਚ ਬੋਲਿਆ, ਕਿਉਂਕਿ ਜਿਹੜੇ ਮੇਰੇ ਵੀਰ ਸਭ ਤੋਂ ਐਂਡ ਤੱਕ ਵੀਡੀਓ ਦੇਖਦੇ ਨੇ, ਇਹ ਸਿਰਫ ਉਹਨਾਂ ਵਾਸਤੇ ਨਿਊਜ਼ ਹੁੰਦੀ ਆ। ਚੰਗਾ ਜੀ, ਤੇ ਆਪਦੇ ਪਰਿਵਾਰ ਨੂੰ ਬਚਾ ਕੇ ਰੱਖਿਓ। ਠੰਡ ਦਾ ਥੋੜ੍ਹਾ ਜਿਹਾ ਸਮਾਂ ਇੱਕ ਇਹੋ ਜਿਹਾ ਚੱਲੂਗਾ, ਹੁਣ ਠੰਡ ਵੀ ਇੱਕਦਮ ਵੱਧਦੀ ਆ, ਇੱਕਦਮ ਘਟਦੀ ਆ, ਤੇ ਹੁਣ ਤੁਹਾਨੂੰ ਪਤਾ ਹੀ ਜ਼ੁਕਾਮ, ਬੁਖਾਰ, ਵਾਇਰਲ, ਹੁਣ ਥੋੜ੍ਹਾ ਜਿਹਾ ਹਿਊਮਿਡਿਟੀ ਬਹੁਤ ਵੱਧ ਗਈ, ਤੇ ਤੁਸੀਂ ਮਾੜਾ ਜਿਹਾ ਖਿਆਲ ਰੱਖਿਓ ਸਾਰੇ ਦਾ, ਘਰ ਪਰਿਵਾਰ ਦਾ। ਚੰਗਾ ਵੀਰੇ, ਆਪਾਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਇੱਥੇ ਵੀਡੀਓ ਤੱਕ ਵੀਡੀਓ ਦੇਖਣ ਨੂੰ, ਕਿਉਂਕਿ ਇੱਕ ਗੱਲ ਹੈ ਵੀਰੇ, ਮੈਂ ਕਦੇ ਵੀ ਕਨਫਰਮ ਹੋ ਕੇ ਕਦੇ ਵੀਡੀਓ ਨਹੀਂ ਪਾਉਂਦਾ ਹੁੰਦਾ। ਆਪਣੀ ਵੀਡੀਓ ਨਾ ਕੋਈ ਸਕ੍ਰਿਪਟਡ ਹੁੰਦੀ ਆ, ਮੌਕੇ ਤੇ ਜੋ ਚੀਜ਼ ਮੂੰਹ ਤੇ ਆ ਗਈ ਆਪਾਂ ਉਹੀ ਗੱਲ ਕਰ ਦਿੰਦੇ ਆ। ਹਾਂ, ਇੱਕ ਸੱਚ ਮੇਰੇ ਵੀਰ ਦਾ ਇਹ ਦੇਖੋ, ਕਹਿੰਦਾ ਸੀਗਾ ਕਿ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਕਿ ਮੇਰੀ ਜਿਹੜੀ ਰਾਈਫਲ ਹੈਗੀ ਵੀ ਉਹ ਕਿੰਨੇ ਟਨ ਦੀ ਆ। ਤੁਸੀਂ ਵੀਰੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ, ਇੱਥੇ ਅਨਗ੍ਰੇਵਡ ਕੀਤਾ ਹੈ 18 ਟਨ, ਠੀਕ ਹੈ, 18 ਟਨ ਦੇਖ ਲਓ ਤੁਸੀਂ, ਇੱਥੇ ਲਿਖਿਆ ਹੋਇਆ। ਤਕਰੀਬਨ ਜਿਹੜੀਆਂ ਹੁਣ ਆ ਰਹੀਆਂ ਨੇ ਉਹ ਵੀਰੇ ਉਹ 16 ਕਰਤੀਆਂ। ਕਾਰਨ ਇਹ ਨਹੀਂ ਹੈ ਵੀ ਤੁਸੀਂ ਇਹ ਨਾ ਸਮਝੋ ਕਿ ਤੁਹਾਡੀ ਰਾਈਫਲ ਵਿੱਚ ਪਾਵਰ ਘੱਟ ਆ ਵੀਰੇ, ਉਹ ਥੋੜ੍ਹੀ ਜਿਹੀ ਨਾ ਇਹਦੇ ਨਾਲੋਂ ਜ਼ਿਆਦਾ ਰਿਲਾਇਬਲ ਕਰਤੀ, ਠੀਕ ਹੈ, ਇਹਦੀ ਜਿਹੜੀ ਚੋਕ ਆ ਉਹ ਚੋਕ ਘਟਾਤੀ। ਤੇ ਮੈਂ ਦੇਖ ਰਿਹਾ ਵੀਰੇ ਹੁਣ ਇਹਦੀ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਇੱਥੋਂ ਕਰਨ ਦੀ ਸੋਚ ਰਿਹਾ, ਤੇ ਆਪਾਂ ਬਹੁਤ ਜਲਦ ਤੁਹਾਨੂੰ ਇਹਨੂੰ ਜ਼ੀਰੋ ਵੀ ਕਰਕੇ ਦਿਖਾਵਾਂਗੇ, ਕਿਉਂਕਿ ਮੇਰੀ ਨਾ ਇਹ ਰਾਈਫਲ ਯਾਰ ਜ਼ੀਰੋ ਨਹੀਂ ਹੋਈ ਹੋਈ, ਪਹਿਲਾਂ ਮੈਂ ਕੀਤੀ ਸੀਗੀ। ਮੈਂ ਤੁਹਾਨੂੰ ਦਿਖਾ ਦਿੰਦਾ। ਇਹਦੀ ਨਾ ਅਸਲ 'ਚ ਸਾਈਟ ਇੱਥੋਂ ਉਹ ਹੈਗੀ, ਐਡਜਸਟੇਬਲ ਹੈਗੀ ਯਾਰ। ਜੇ ਤੁਹਾਨੂੰ ਹਲਕੀ ਜਿਹੀ ਵੀ ਜੱਜਮੈਂਟ ਹੋਈ ਤੁਸੀਂ ਦੇਖ ਲਿਓ। ਆਹ ਦੇਖੋ, ਇੱਧਰ ਹੋ ਗਈ, ਇੱਧਰ ਹੋ ਗਈ, ਠੀਕ ਹੈ। ਇਹਨੂੰ ਜ਼ੀਰੋ ਕਰਾਂਗੇ ਆਪਾਂ ਪ੍ਰੋਫੈਸ਼ਨਲ ਤਰੀਕੇ ਨਾਲ, ਬਿਨਾਂ ਕਿਸੇ ਕਾਰਤੂਸ ਦੀ ਬਰਬਾਦੀ ਤੋਂ ਬਿਨਾਂ, ਤੇ ਜਿੰਨਾ ਕੁ ਵੀ ਹੋ ਸਕਿਆ ਆਪਾਂ ਤੁਹਾਡੇ ਲਈ ਇਹ ਵੀਡੀਓ ਬਣਾ ਦਾਂਗੇ, ਠੀਕ ਹੈ ਜੀ। ਤੇ ਮਿਲਦੇ ਹਾਂ ਵੀਰੇ ਅਗਲੀ ਵੀਡੀਓ 'ਚ। ਚੰਗਾ ਜੀ, ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਤੁਹਾਡਾ ਧੰਨਵਾਦ।
ਜਿਹੜੇ ਮੇਰੇ ਵੀਰਾਂ ਕੋਲ ਰਾਈਫਲ ਨੇਗੀਆਂ, ਤੁਸੀਂ ਉਹਨਾਂ ਨੂੰ ਮੀਂਹ ਤੋਂ ਜਾਂ ਬਾਰਿਸ਼ ਤੋਂ, ਜੰਗ ਲੱਗੋਂ ਜੇ ਤੁਸੀਂ ਬਚਾਉਣਾ ਚਾਹੁੰਦੇ ਹੋ ਵੀ ਤੁਸੀਂ ਇੱਕ ਵਾਰੀ ਸਾਫ਼ ਕਰੋ, ਤਾਂ ਤੁਸੀਂ ਇੱਦਾਂ ਇਹਨੂੰ ਕਵਰ ਕਰਕੇ, ਇੱਕ ਸਪੈਸੀਫਿਕ ਕਵਰ ਆਉਂਦਾ ਇਹਦਾ ਰਾਈਫਲ ਦਾ, ਤੁਸੀਂ ਉਹਦੇ ਵਿੱਚ ਰੱਖ ਸਕਦੇ ਹੋ। ਮੈਂ ਕਵਰ ਜਾਣ ਕੇ ਨਹੀਂ ਲੈ ਕੇ ਆਇਆ ਕਿਉਂਕਿ ਮੈਂ ਤਾਂ ਵੀਡੀਓ ਬਣਾਉਣੀ ਸੀ, ਮੈਂ ਸਿਰਫ ਤੁਹਾਨੂੰ ਦਿਖਾਉਣਾ ਸੀਗਾ ਵੀਰੇ। ਤੁਸੀਂ ਇੱਦਾਂ ਬੰਨ੍ਹ ਕੇ ਉਹਨੂੰ ਤੁਸੀਂ ਕਵਰ ਕਰਕੇ ਰੱਖ ਸਕਦੇ ਹੋ।